ਲੇਕਿਨ ਸਾਡੇ ਠੇਕੇ ਨੇ ਜਿਹੜੇ ਉਹ ਪਝੱਤਰ ਹਜ਼ਾਰ, ਅੱਸੀ ਹਜ਼ਾਰ ਵੱਧ ਤੋਂ ਵੱਧ। ਰੇਟ ਜ਼ਮੀਨ ਦਾ ਪੈਂਹਠ ਲੱਖ, ਸੱਠ ਲੱਖ। ਉੱਥੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਅੱਠ ਲੱਖ ਜਾਂ ਮੰਨ ਲਓ ਤੁਸੀਂ ਉਦੋਂ ਵੀ ਘੱਟ। ਹੁਣ ਤੁਸੀਂ ਸੋਚ ਕੇ ਦੇਖੋ, ਮਤਲਬ ਫਰਕ ਕਿੱਥੇ ਆ ਇੱਥੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਕੀ ਜ਼ਮੀਨ ਦੇ ਰੇਟ ਨੇ ਜਿਹੜੇ ਉਹ ਜ਼ਮੀਨ ਦੀ ਆਮਦਨ ਦੇ ਨਾਲ ਤੈਅ ਹੁੰਦੇ ਨੇ? ਕੀ ਜ਼ਮੀਨ ਦੇ ਰੇਟ ਨੇ ਜਿਹੜੇ, ਅਗਰ ਜਿੱਥੇ ਠੇਕਾ ਵੱਧ ਹੈ ਉੱਥੇ ਹੀ ਰੇਟ ਵੱਧ ਹੈ? ਤੇ ਇਹਦੇ ਤੇ ਆਪਾਂ ਅੱਜ ਵਿਚਾਰ ਕਰਾਂਗੇ ਤੇ ਤੁਹਾਨੂੰ ਮੈਂ ਚਾਨਣਾ ਪਾਉਂਗਾ ਕਿ ਕਿੱਥੇ ਕਿੱਥੇ ਇਸ ਚੀਜ਼ ਦਾ ਅਸਰ ਹੈ ਤੇ ਕਿੱਥੇ ਕਿੱਥੇ ਅਸਰ ਨਹੀਂ ਹੈਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਖਾਸ ਦੋਸਤੋ, ਜਿਹੜਾ ਪਹਿਲਾਂ ਮਤਲਬ ਇਹ ਚੱਲਣ ਸੀਗਾ ਕਿ ਜਿੱਥੇ ਠੇਕੇ ਜ਼ਿਆਦਾ ਨੇ ਉੱਥੇ ਹੀ ਜ਼ਮੀਨ ਦਾ ਰੇਟ ਜ਼ਿਆਦਾ ਹੋਣਾ ਚਾਹੀਦਾ, ਔਰ ਹੁੰਦਾ ਵੀ ਸੀਗਾ। ਔਰ ਜਿੱਥੇ ਰੇਟ ਠੇਕਾ ਘੱਟ ਹੈ, ਯਾਨੀ ਆਮਦਨ ਘੱਟ ਹੈ, ਉੱਥੇ ਉਹਦਾ ਰੇਟ ਜ਼ਮੀਨ ਦਾ ਘੱਟ ਹੁੰਦਾ ਹੈਗਾ। ਇਹ ਇੱਕ ਅੰਡਰਸਟੂਡ ਹੀ ਹੈ, ਕਿਉਂ ਹਰ ਇੱਕ ਬੰਦਾ ਪਹਿਲਾਂ ਜ਼ਮੀਨ ਲੈਣ ਤੋਂ ਪਹਿਲਾਂ ਪੁੱਛਦਾ ਜੀ ਇੱਥੇ ਠੇਕਾ ਕਿੰਨਾ, ਇੱਥੇ ਮਤਲਬ ਆਮਦਨ ਕਿੰਨੀ ਕੁ ਹੁੰਦੀ ਹੈ, ਕਿਉਂ ਉਹਦੇ ਮੁਤਾਬਕ ਅਗਲੇ ਨੇ ਫਿਰ ਦੇਖਣਾ ਵੀ ਭਾਈ ਕੀ ਸਾਨੂੰ ਇਹਦੇ ਚ ਰਿਟਰਨ ਆਊਗੀ ਉਨੀ। ਇਹ ਚੀਜ਼ ਪਹਿਲਾਂ ਤਾਂ ਬਿਲਕੁਲ ਕਲੀਅਰ ਸੀਗੀ। ਜਿਵੇਂ ਮੰਨ ਲਓ ਆਪਣੇ ਸਾਡੇ ਵਾਲੇ ਇਹ ਏਰੀਏ ਸੀ ਸਾਰੇ, ਖੰਨਾ, ਮਲੇਰਕੋਟਲਾ, ਨਾਭਾ, ਭਾਦਸੋਂ, ਮਤਲਬ ਜਿੰਨੇ ਵੀ ਆਲੇ ਦੁਆਲੇ ਪਟਿਆਲਾ, ਬਰਨਾਲਾ ਤੱਕ ਸਾਰਾ ਜਿਹੜਾ ਏਰੀਆ ਸੀਗਾ, ਉਸ ਹਿਸਾਬ ਦੇ ਨਾਲ ਚੱਲਦਾ ਸੀ। ਜਿਵੇਂ ਮੰਨ ਲਓ ਇੱਥੇ ਠੇਕਾ ਹਮੇਸ਼ਾ ਜ਼ਿਆਦਾ ਹੁੰਦਾ ਸੀਗਾ, ਅੱਗੇ ਜਾ ਕੇ ਮੁਕਤਸਰ ਕੋਲੇ ਠੇਕਾ ਥੋੜ੍ਹਾ ਘੱਟ ਜਾਂਦਾ ਸੀ, ਕਿਉਂਕਿ ਮੁਕਤਸਰ ਕੋਲੇ ਜਿਹੜਾ ਠੇਕਾ ਹੁੰਦਾ ਸੀ ਨਾ, ਉਹਦਾ ਕਾਰਨ ਸੀਗਾ ਕਿ ਉੱਥੇ ਪਾਣੀ ਜਿਹੜਾ ਸੀਗਾ ਉਹ ਦੋ ਨੰਬਰ ਸੀਗਾ। ਮੁਕਤਸਰ, ਮਾਨਸਾ, ਇਹਨਾਂ ਸਾਈਡਾਂ ਤੇ ਤੇ ਹੋਰ ਸਾਈਡਾਂ ਦੇ ਉੱਪਰ ਵੀ ਇਸੇ ਤਰ੍ਹਾਂ। ਲੇਕਿਨ ਅੱਜ ਜੇ ਆਪਾਂ ਦੇਖੀਏ ਦੋਸਤੋ, ਉੱਥੇ ਜਿਹੜੇ ਠੇਕੇ ਨੇ ਉਹ ਇਸ ਏਰੀਏ ਨਾਲੋਂ ਵੀ ਵੱਧ ਗਏ ਠੇਕੇ। ਜਿਵੇਂ ਜੇ ਇੱਥੇ ਸਾਡੇ ਸੱਤਰ ਪਝੱਤਰ ਹਜ਼ਾਰ ਰੁਪਇਆ ਠੇਕਾ, ਉੱਥੇ ਨੱਬੇ ਹਜ਼ਾਰ, ਪਚਾਨਵੇਂ ਹਜ਼ਾਰ, ਵਿੱਚ ਕਿਤੇ ਲੱਖ ਵੀ ਕਹਿੰਦੇ ਨੇ। ਮਾਨਸਾ ਤੇ ਮੈਂ ਮੁਕਤਸਰ ਦੀ ਗੱਲ ਕਰਦਾ। ਲੇਕਿਨ ਰੇਟ ਜ਼ਮੀਨਾਂ ਦੇ ਉੱਥੇ ਵੀ ਵੱਧ ਗਏ, ਲੇਕਿਨ ਜ਼ਿਆਦਾ ਤਾਂ ਮਤਲਬ ਜਿਹੜਾ ਇਹ ਖੰਨਾ, ਅਮਲੋਹ, ਭਾਦਸੋਂ, ਮਲੇਰਕੋਟਲਾ, ਇੱਥੇ ਜ਼ਿਆਦਾ ਨੇ ਰੇਟ। ਲੇਕਿਨ ਜਿਹੜਾ ਆਪਣਾ ਉਹ ਏਰੀਆ, ਉੱਥੇ ਵੀ ਰੇਟ ਚਾਹੇ ਬਰਾਬਰ ਨਹੀਂ ਹੈਗੇ, ਲੇਕਿਨ ਉੱਥੇ ਵੀ ਕਾਫੀ ਰੇਟ ਵੱਧ ਚੁੱਕੇ ਨੇ। ਲੇਕਿਨ ਦੋਸਤੋ, ਜਿਹੜਾ ਮੈਂ ਤੁਹਾਨੂੰ ਜਿਹੜੇ ਸਵਾਲ ਨੂੰ ਐਡਰੈਸ ਕਰਨ ਲੱਗਿਆਗਾ ਮੈਂ, ਉਹਦਾ ਮਤਲਬ ਕੰਪੈਰੀਜ਼ਨ ਕਿੱਥੇ ਮੈਂ ਕਰਨਾ ਚਾਹੁੰਦਾਗਾ। ਹੁਣ ਸਪੋਜ਼ ਕਰ ਲਓ ਇੱਥੇ ਠੇਕਾ ਇੰਨਾ ਅੱਸੀ ਹਜ਼ਾਰ, ਪਝੱਤਰ ਹਜ਼ਾਰ ਲਾ ਲਓ, ਰੇਟ ਜ਼ਮੀਨ ਦੇ ਸਪੋਜ਼ ਕਰ ਲਓ ਇੱਥੇ ਮਤਲਬ ਪੈਂਹਠ ਲੱਖ, ਸੱਠ ਲੱਖ, ਪੈਂਹਠ ਲੱਖ ਆਮ ਹੋ ਗਿਆ। ਅੱਛਾ, ਇਸੇ ਤਰ੍ਹਾਂ ਗੜ੍ਹਸ਼ੰਕਰ ਆ ਜਾਓ ਤੇ ਆਪਣਾ ਹੁਸ਼ਿਆਰਪੁਰ ਆ ਜਾਓ, ਉੱਥੇ ਜਿਹੜੀਆਂ ਜ਼ਮੀਨਾਂ ਨੇਗੀਆਂ, ਜਿਹੜੀਆਂ ਖੇਤੀਬਾੜੀ ਵਾਲੀ ਜ਼ਮੀਨਾਂ ਨੇ, ਜਿਵੇਂ ਮੰਨ ਲਓ ਜਿੱਥੇ ਝੋਨਾ ਤੇ ਕਣਕ ਹੁੰਦੀ ਆ, ਉੱਥੇ ਵੀ ਰੇਟ ਪੈਂਤੀ ਚਾਲੀ ਲੱਖ ਦਾ ਹੋ ਗਿਆ। ਲੇਕਿਨ ਜਿੱਥੇ ਪਾਪੂਲਰ ਐਂਡ ਸਪੈਦਾ ਹੁੰਦਾ ਹੈਗਾ, ਉੱਥੇ ਰੇਟ ਹੈ ਜਿਹੜਾ ਦੋਸਤੋ, ਉੱਥੇ ਰੇਟ ਜ਼ਮੀਨ ਦਾ ਵੀਹ ਲੱਖ, ਵੀਹ ਲੱਖ ਤੋਂ ਥੱਲੇ, ਮਤਲਬ ਈਵਨ ਉਦੋਂ ਵੀ ਥੱਲੇ ਰੇਟ ਨੇਗੇ। ਹੁਣ ਇਹਦਾ ਆਪਾਂ ਕੰਪੈਰੀਜ਼ਨ ਕਰਦੇ ਹਾਂ ਕਿ ਉੱਥੇ ਦੀ ਜਿਹੜੀ ਜ਼ਮੀਨ ਹੈ ਵੀਹ ਲੱਖ ਵਾਲੀ, ਉਹ ਜ਼ਮੀਨ ਕੀ ਆਮਦਨ ਸਾਡੇ ਵਾਲੀਆਂ ਜ਼ਮੀਨਾਂ ਤੋਂ ਘੱਟ ਦਿੰਦੀ ਆ? ਮੈਂ ਦੋਸਤੋ ਤੁਹਾਨੂੰ ਇੱਕ ਐਸਾ ਮਤਲਬ ਉਹ ਦੱਸੂਗਾ ਤੱਥ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਮਤਲਬ ਉੱਥੇ ਇੱਕ ਜ਼ਮੀਨਾਂ ਨੇ ਜਿਨ੍ਹਾਂ ਦੇ ਉੱਪਰ ਦਫਾ ਚਾਰ ਲੱਗੀ ਹੋਈ ਆ, ਉਹ ਜ਼ਮੀਨ ਸੱਤ ਅੱਠ ਲੱਖ ਨੂੰ ਮਿਲ ਜਾਂਦੀ ਆ। ਜਿਹੜੀ ਦਫਾ ਚਾਰ ਵਾਲੀ ਜ਼ਮੀਨ ਹੈ, ਉਹ ਜ਼ਮੀਨ ਸਾਡਾ ਜ਼ਿਮੀਂਦਾਰ ਬਿਲਕੁਲ ਘੱਟ ਖਰੀਦਦਾ। ਉਹਨੂੰ ਕੌਣ ਖਰੀਦਦਾ? ਅਫਸਰ, ਵੱਡੇ ਆਈਏਐਸ, ਆਈਪੀਐਸ ਅਫਸਰ, ਪੜ੍ਹੇ ਲਿਖੇ, ਜਾਂ ਕੰਪਨੀਆਂ ਜਿਹੜੇ ਜਿਹਦੇ ਵਿੱਚ ਵੱਡੇ ਸਿਰਾਂ ਵਾਲੇ ਬੈਠੇ ਨੇਗੇ। ਤੁਸੀਂ ਮਤਲਬ ਇੱਕ ਰਸਤੇ ਤੋਂ ਜੇ ਮੰਨ ਲਓ ਤੁਸੀਂ ਇਧਰੋਂ ਹੁਸ਼ਿਆਰਪੁਰ ਗੜ੍ਹਸ਼ੰਕਰ ਵਾਲੀ ਸੜਕ ਤੋਂ ਉਧਰ ਊਨੇ ਵਾਲੀ ਸੜਕ ਵੱਲ ਨੂੰ ਜਾਂਦੇ ਹੋ, ਤਾਂ ਕਮ ਸੇ ਕਮ ਪੰਦਰਾਂ ਵੀਹ ਕਿਲੋਮੀਟਰ ਦਾ ਉਹ ਰਸਤਾ ਲੰਮਾ, ਉਹਦੇ ਵਿੱਚ ਦੀ ਲੰਘਣਾ ਮੁਸ਼ਕਲ ਹੋ ਜਾਂਦਾ ਹੈਗਾ, ਡਰ ਲੱਗਣ ਲੱਗ ਜਾਂਦਾ ਵੀ ਯਾਰ ਮਤਲਬ ਕਿਤੇ ਫਸ ਹੀ ਨਾ ਜਾਈਏ। ਲੇਕਿਨ ਉਹਦੇ ਸੱਜੇ ਤੇ ਖੱਬੇ ਤੁਸੀਂ ਦੇਖੋਗੇ, ਉਹ ਜ਼ਮੀਨਾਂ ਦੇ ਸਾਰੀਆਂ ਦੇ ਉੱਪਰ ਦੀ ਜ਼ਿਆਦਾ ਬਾਗਲੇ ਮਾਰੇ ਹੋਏ ਨੇ ਜਾਂ ਉਹਨਾਂ ਦੇ ਉੱਪਰ ਤਾਰ ਲਾਈ ਹੋਈ ਆ, ਪੂਰੀ ਪ੍ਰੋਪਰ ਪਿੱਲਰ ਲਾ ਕੇ, ਤਾਰ ਲਾ ਕੇ ਉਹ ਕਵਰ ਕੀਤੇ ਹੋਏ ਨੇ। ਉਹਨਾਂ 'ਚ ਕੀ ਖੜਾਗਾ? ਪਾਪੂਲਰ, ਸਪੈਦਾ। ਅਫਸਰ ਕੀ ਕਰਦੇ ਨੇ? ਉੱਥੇ ਜਾ ਕੇ ਸਸਤੀ ਜ਼ਮੀਨ ਖਰੀਦਦੇ ਨੇ, ਸੈਂਕੜੇ ਏਕੜ, ਉਹਨੂੰ ਖਰੀਦ ਕੇ ਉਹਦੇ 'ਚ ਪਾਪੂਲਰ ਲਾ ਦਿੰਦੇ ਨੇ। ਜਿਹੜਾ ਪਾਪੂਲਰ ਆ ਦੋਸਤੋ, ਜਦੋਂ ਆਮਦਨ ਦਾ ਮਤਲਬ ਆਉਂਦਾ ਕੰਮ, ਜ਼ਮੀਨ ਸਪੋਜ਼ ਕਰ ਲਓ ਦਫਾ ਚਾਰ ਵਾਲੀ ਜਿਹੜੀ ਲਈ ਆ, ਉਹਦੇ 'ਚ ਕੀ ਹੁੰਦਾ ਦਫਾ ਚਾਰ 'ਚ ਕਿ ਤੁਸੀਂ ਪਹਾੜ ਪੱਧਰ ਨਹੀਂ ਕਰ ਸਕਦੇ। ਬਾਕੀ ਤੁਸੀਂ ਉਹਦੇ 'ਚ ਪਾਪੂਲਰ ਲਾਓ, ਸਪੈਦੇ ਲਾਓ, ਕਣਕ ਲਾਓ, ਝੋਨਾ ਲਾਓ, ਕਿਸੇ ਦੀ ਕੋਈ ਪਾਬੰਦੀ ਨਹੀਂ। ਤੇ ਉੱਥੇ ਮੰਨ ਲਓ ਤੁਸੀਂ ਉਹ ਜ਼ਮੀਨ ਨੂੰ ਲੈ ਕੇ ਉਹਦੇ 'ਚ ਪਾਪੂਲਰ ਲਾ ਦਿੰਦੇ ਨੇ, ਛੇ ਸਾਲਾਂ ਬਾਅਦ ਏਕੜ ਦੇ ਵਿੱਚੋਂ ਅੱਠ ਤੋਂ ਦਸ ਲੱਖ ਰੁਪਏ ਦਾ ਪਾਪੂਲਰ ਹੋ ਜਾਂਦਾ, ਜੇ ਤੁਸੀਂ ਵਧੀਆ ਕੇਅਰ ਕਰੋ।
ਅੱਠ ਤੋਂ ਦਸ ਲੱਖ ਹੀ ਜਮੀਨ ਦਾ ਰੇਟ ਹੈ ਦਫਾ ਚਾਰ ਵਾਲਾ, ਛੇ ਸਾਲਾਂ ਦੇ ਵਿੱਚ ਜ਼ਮੀਨ ਕਲੀਅਰ ਹੋ ਗਈ। ਲੇਕਿਨ ਅਗਰ ਉਹਨੂੰ ਆਪਾਂ ਸਾਲ ਦੀ ਆਮਦਨ ਤੇ ਡਿਵਾਈਡ ਕਰੀਏ, ਅੱਠ ਲੱਖ ਹੀ ਲਾ ਲਓ, ਚਲੋ ਸੱਤ ਲੱਖ ਹੀ ਲਾ ਲਓ, ਛੇ ਲੱਖ ਹੀ ਲਾ ਲਓ, ਜੇ ਛੇ ਲੱਖ ਦਾ ਪਾਪੂਲਰ ਵੀ ਨਿਕਲਿਆ ਆ ਤਾਂ ਲੱਖ ਰੁਪਇਆ ਸਾਲ ਦਾ ਹੋ ਗਿਆ ਠੇਕਾ। ਆਮਦਨ ਕਿੰਨਾ ਹੋ ਗਿਆ? ਛੇ ਲੱਖ ਇੱਕ ਏਕੜ ਚੋਂ ਨਿਕਲਿਆ ਔਰ ਛੇ ਸਾਲਾਂ ਦੇ ਵਿੱਚ ਨਿਕਲਿਆ, ਲੱਖ ਰੁਪਈਆ ਇੱਕ ਸਾਲ ਦਾ ਹੋ ਗਿਆ। ਬਾਕੀ ਇਹਦੋਂ ਉੱਪਰ ਉੱਪਰ ਘੱਟ ਦਾ ਤਾਂ ਸਵਾਲ ਹੀ ਨਹੀਂ ਹੈਗਾ। ਲੇਕਿਨ ਸਾਡੇ ਠੇਕੇ ਨੇ ਜਿਹੜੇ ਉਹ ਪਝੱਤਰ ਹਜ਼ਾਰ, ਅੱਸੀ ਹਜ਼ਾਰ ਵੱਧ ਤੋਂ ਵੱਧ। ਰੇਟ ਜ਼ਮੀਨ ਦਾ ਪੈਂਹਠ ਲੱਖ, ਸੱਠ ਲੱਖ, ਉੱਥੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਅੱਠ ਲੱਖ ਜਾਂ ਮੰਨ ਲਓ ਤੁਸੀਂ ਉਦੋਂ ਵੀ ਘੱਟ। ਹੁਣ ਤੁਸੀਂ ਸੋਚ ਕੇ ਦੇਖੋ, ਮਤਲਬ ਫਰਕ ਕਿੱਥੇ ਆ? ਇੱਥੇ ਇੱਥੇ ਸੋਚ ਦੇ ਵਿੱਚ ਫਰਕ ਹੈ ਦੋਸਤੋ। ਉਹ ਪੜ੍ਹੇ ਲਿਖੇ ਲੋਕ ਜਿਹੜੇ ਸਭ ਕੁਝ ਜਾਣਦੇ ਨੇ, ਉਹਨਾਂ ਨੂੰ ਪਤਾ ਕਿ ਅਸੀਂ ਆਮਦਨ ਦੇਖਣੀ ਹੈ, ਔਰ ਨਾਲੇ ਜਿਹੜੇ ਸਾਡੇ ਲੋਕਾਂ ਦੇ ਦਿਮਾਗ 'ਚ ਹੁੰਦਾ ਕਿੱਲੇ ਵੱਧ ਲੈਣੇ, ਨਾਲੇ ਤਾਂ ਉਹ ਤੁਹਾਡੇ ਉੱਥੇ ਪੂਰਾ ਹੋਵੇ ਵੀ ਕਿੱਲੇ ਵੱਧ ਲਓ, ਤੇ ਨਾਲੇ ਤੁਸੀਂ ਮਤਲਬ ਉੱਥੇ ਆਪਣੀ ਆਮਦਨ ਉਨੀ ਪੈਦਾ ਕਰੋ ਜਿੰਨੀ ਆਮਦਨ ਤੁਹਾਨੂੰ ਇੱਥੇ ਹੁੰਦੀ ਆ। ਫਾਰਮ ਹਾਊਸ ਬਣਾ ਕੇ ਰਹਿੰਦੇ ਨੇ ਅਫਸਰ, ਉੱਥੇ ਜਾਂਦੇ ਨੇ ਜਦੋਂ ਕਦੇ ਹਫ਼ਤੇ ਬਾਅਦ ਜਾ ਕੇ ਉੱਥੇ ਆਪਦਾ ਮਤਲਬ ਸ਼ੁਗਲ ਬੁਗਲ ਵੀ ਕਰਦੇ ਨੇ, ਤੇ ਨਾਲੇ ਉੱਥੇ ਆਪਣਾ ਮਤਲਬ ਉਹ ਆਪਣੀ ਕੇਅਰ ਕਰਦੇ ਨੇ ਜ਼ਮੀਨ ਦੀ। ਔਰ ਇੱਕ ਗੱਲ ਹੋਰ, ਕਰੋੜਾਂ ਰੁਪਏ ਦਾ ਉੱਤੇ ਲੋਨ ਲੈ ਲੈਂਦੇ ਨੇ ਔਰ ਉਸ ਲੋਨ ਦੇ ਨਾਲ ਕਿਤੇ ਹੋਰ ਕਾਰੋਬਾਰ ਕਰਦੇ ਨੇ। ਉਹ ਜ਼ਮੀਨ ਦੇ ਉੱਪਰ ਕਰੋੜਾਂ ਰੁਪਇਆ ਲੋਨ ਲੈ ਕੇ ਉਹਦੇ ਤੇ ਹੋਰ ਉਹਨਾਂ ਪੈਸਿਆਂ ਦੇ ਨਾਲ ਕਿਤੇ ਕਾਰੋਬਾਰ ਕਰਦੇ ਨੇ। ਹੁਣ ਤੁਸੀਂ ਸੋਚੋ ਦੋਸਤੋ ਕਿ ਅਸੀਂ ਇਹ ਕੰਮ ਕਿਉਂ ਨਹੀਂ ਕਰ ਸਕਦੇ? ਕਾਰਨ ਦੱਸੋ, ਆਹੀ ਹੈ ਵੀ ਅਸੀਂ ਤਾਂ ਜੀ ਨਹੀਂ, ਅਸੀਂ ਤਾਂ ਜੀ ਇੱਥੇ ਹੀ ਲੈਣੀ ਆ, ਸਾਡੀ ਤਾਂ ਜੀ ਆਹੀ ਜਿੱਦ ਆ, ਸਾਡੀ ਤਾਂ ਇੱਥੇ ਹੀ ਲੈਣੀ ਅਸੀਂ ਤਾਂ ਜ਼ਮੀਨ। ਔਰ ਲੈਣੀ ਵੀ ਕਿਹਦੇ ਰਾਹੀਂ ਆ? ਜਿਹੜਾ ਸਾਤੋਂ ਕਮਿਸ਼ਨ ਘੱਟ ਲਊ, ਫਸਾ ਦੇ ਸਾਨੂੰ ਕੋਈ ਮਰਜ਼ੀ ਜਿੱਥੇ ਮਰਜ਼ੀ। ਯਾਨੀ ਮਤਲਬ ਅਸੀਂ ਉਹ ਕੀ ਕਹਿੰਦੇ ਹੁੰਦੇ ਨੇ, ਗੰਨਾ ਨਹੀਂ ਦਿੰਦੇ ਭੇਲੀ ਦੇ ਦਿੰਦੇ ਆ, ਮਤਲਬ ਉਹ ਸਾਡਾ ਮਤਲਬ ਜੱਟਾਂ ਦਾ ਹਾਲ ਹੈ। ਸੋਚਣਾ ਦਿਮਾਗ ਨਾਲ ਹੈ ਹੀ ਨਹੀਂਗਾ ਸੀ। ਲੇਕਿਨ ਮੈਂ ਕਹਿੰਦਾ ਵੀ ਤੁਸੀਂ ਨਹੀਂ ਸੋਚਦੇ, ਕਮ ਸੇ ਕਮ ਕਿਸੇ ਸੋਚਣ ਵਾਲੇ ਦਾ ਸਲਾਹ ਤਾਂ ਲੈ ਲਓ। ਕਿਸੇ ਸੋਚਣ ਜਿਹੜੇ ਉਹ ਕੰਮ ਕਰਦੇ ਨੇ, ਤੁਸੀਂ ਇਹ ਦੇਖੋ ਵੀ ਉੱਥੇ ਕੌਣ ਲੋਕ ਨੇ ਜਿਹੜੇ ਜ਼ਮੀਨ, ਮੈਂ ਮਤਲਬ ਉੱਥੇ ਹੁਣ ਗੇੜੇ ਦੇ ਕੇ ਆਉਣਾਗਾ, ਮੈਂ ਉੱਥੇ ਸੌਦੇ ਸੂਦੇ ਕਰਾਏ ਨੇ ਆ ਉੱਥੇ, ਮੈਂ ਜਿੰਨਾ ਮਤਲਬ ਉੱਥੇ ਮਾਲਕ ਨੇ ਸਾਰੇ ਆਫੀਸਰ ਜਾਂ ਰਿਟਾਇਰ ਆਫੀਸਰ ਖਰੀਦਦੇ ਨੇ। ਜਦੋਂ ਆਫੀਸਰ ਹੁੰਦੇ ਨੇ ਉਦੋਂ, ਉਦੋਂ ਬਾਅਦ ਰਿਟਾਇਰ ਹੋ ਜਾਂਦੇ ਨੇ, ਰਿਟਾਇਰ ਆਫੀਸਰਾਂ ਦੀ ਡਿਮਾਂਡ ਹੈ ਮੇਰੇ ਕੋਲੇ। ਮਤਲਬ ਤੁਸੀਂ ਹੈਰਾਨ ਮੰਨ ਜਾਓਗੇ ਦੋਸਤੋ, ਵਧੀਆ ਟੌਪ ਦੇ ਏਰੀਏ ਦੇ ਵਿੱਚ ਉਹਨਾਂ ਦੀਆਂ ਜ਼ਮੀਨਾਂ ਨੂੰ ਕਹਿੰਦੇ ਨੇ ਸੇਲ ਕਰ ਦਿਓ ਸੰਧੂ ਸਾਹਿਬ, ਸਾਨੂੰ ਉੱਧਰ ਲੈ ਦਿਓ।
ਮਤਲਬ ਕਾਰਨ ਇੱਥੇ ਵਾਲੀ ਜ਼ਮੀਨ ਮਹਿੰਗੀ ਵਿਕਣੀ ਆ ਔਰ ਉੱਥੇ ਇੱਕ ਏਕੜ ਦੇ ਅੱਠ ਦਸ ਏਕੜ ਆ ਜਾਣਗੇ, ਆਮਦਨ ਅਸੀਂ ਓਨੀ ਲਵਾਂਗੇ। ਦੇਖੋ ਤੁਸੀਂ ਕਮਾਲ ਦੀ ਚੀਜ਼, ਇੱਥੇ ਵਾਲੀ ਜ਼ਮੀਨ ਵੇਚ ਕੇ ਉੱਥੇ ਜਦੋਂ ਲਵਾਂਗੇ, ਉੱਥੇ ਅੱਠ ਦਸ ਏਕੜ ਇਸ ਜ਼ਮੀਨ ਦੇ ਇੱਕ ਏਕੜ ਦੇ ਆਉਣਗੇ ਤੇ ਆਮਦਨ ਇਹਨਾਂ ਨੂੰ ਵੱਧ ਦੇਣਗੇ। ਹੁਣ ਦੇਖੋ, ਮਤਲਬ ਇਹ ਤਾਂ ਇਹ ਇਹ ਕੋਈ ਵੱਡਾ ਅਲਜਬਰਾ ਤਾਂ ਹੈ ਨਹੀਂਗਾ ਜਿਹੜਾ ਸਮਝ ਨਹੀਂ ਆਉਂਦਾ। ਅਲਜਬਰਾ ਤਾਂ ਛੋਟਾ ਜਿਹਾ ਹੀ ਆ, ਲੇਕਿਨ ਫੈਸਲਾ ਲੈਣ ਦੀ ਜੁਰਤ ਜਿਹੜੀ ਤੁਹਾਨੂੰ ਕਾਮਯਾਬ ਕਰਦੀ ਹੈ। ਜਿਹੜਾ ਅਸੀਂ ਮਤਲਬ ਇੱਕ ਸਾਡੇ ਹੈਂਕੜ ਜੱਟਵਾਦ ਜਾਂ ਮਤਲਬ ਅਸੀਂ ਵੀ ਨਹੀਂ, ਅਸੀਂ ਤਾਂ ਜੀ ਇੱਥੇ ਹੀ ਰਹਿਣਾ, ਅਸੀਂ ਤਾਂ ਜੀ ਐਂ ਕਰਨਾ, ਲੋਕ ਕੀ ਕਹਿਣਗੇ ਵੀ ਉੱਥੇ ਜ਼ਮੀਨ ਲੈ ਲਈ ਜਾ ਕੇ। ਅਸੀਂ ਅਸੀਂ ਤਾਂ ਹਮੇਸ਼ਾ ਮਤਲਬ ਲੋਕ ਕੀ ਕਹਿਣਗੇ ਇਹ ਸੋਚਣਾ ਗਾ। ਅਸੀਂ ਆਪਦੀ ਖਾਤਰ ਥੋੜ੍ਹਾ ਜਿਉਂਦੇ ਹਾਂ, ਅਸੀਂ ਆਪਦੇ ਬੱਚਿਆਂ ਦਾ ਥੋੜ੍ਹਾ ਕੁਝ ਭਵਿੱਖ ਦੇਖਣਾ ਗਾ, ਅਸੀਂ ਤਾਂ ਲੋਕਾਂ ਦਾ ਦੇਖਣਾ ਵੀ ਲੋਕ ਕੀ ਕਹਿਣਗੇ। ਸੋ ਇਹ ਲੋਕ ਕਹਿਣਗੇ ਕੀ ਕਹਿਣਗੇ, ਮੈਂ ਹਮੇਸ਼ਾ ਕਹਿਣਾ ਹੁੰਦਾ ਇਹ ਸਾਡਾ ਸਭ ਤੋਂ ਵੱਡਾ ਦੁਸ਼ਮਣ। ਜਿਹੜੀਆਂ ਦੋ ਤਿੰਨ ਚੀਜ਼ਾਂ ਮੈਂ ਕਹਿਣਾ ਹੁੰਦਾ, ਇੱਕ ਯੱਕ ਸਾਡੀ ਸਭ ਤੋਂ ਵੱਡੀ ਦੁਸ਼ਮਣ ਹੈ, ਇੱਕ ਸਾਡੀ ਲੋਕ ਕੀ ਕਹਿਣਗੇ, ਇਹ ਸਭ ਤੋਂ ਵੱਡੇ ਸਾਡੇ ਦੁਸ਼ਮਣ ਨੇ। ਸੋ ਦੋਸਤੋ, ਮੈਂ ਜੋ ਤੁਹਾਨੂੰ ਗੱਲ ਇਹ ਕਹੀ ਹੈ, ਤੁਸੀਂ ਵਿਚਾਰ ਕੇ ਆਪਣੇ ਦਿਮਾਗ ਤੇ ਲੋਡ ਪਾਓ, ਕਾਪੀ ਪੈਨ ਚੱਕੋ, ਜ਼ੋਰ ਲਾਓ, ਦੇਖੋ ਕਿ ਜਿੱਥੇ ਸਾਡੀ ਜ਼ਮੀਨ ਹੈਗੀ ਆ ਉੱਥੇ ਕੀ ਰੇਟ ਆ, ਉੱਥੇ ਅਸੀਂ ਕੀ ਆਮਦਨ ਪੈਦਾ ਕਰਦੇ ਆ, ਔਰ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਚੱਲ ਕੇ ਪਾਪੂਲਰ ਤੇ, ਮੇਰੇ ਨਾਲ ਕੀ ਜਾਣਾ ਜੀ, ਤੁਸੀਂ YouTube ਖੋਲੋ, ਉਹਦੇ ਤੇ ਭਰੋ, ਸਰਚ ਕਰੋ ਪਾਪੂਲਰ ਦੀ ਆਮਦਨ ਜਾਂ ਪਾਪੂਲਰ। ਜਦੋਂ ਤੁਸੀਂ ਪਾਪੂਲਰ ਦਾ ਭਰ ਕੇ YouTube ਤੇ ਸਰਚ ਕਰੋਗੇ, ਤੁਹਾਡੇ ਮੂਹਰੇ ਪਾਪੂਲਰ ਵਾਲੀਆਂ ਵੀਡੀਓ ਆ ਜਾਣਗੀਆਂ। ਉਹਦੇ ਤੁਹਾਨੂੰ ਦੱਸ ਦੇਣਗੇ ਪਾਪੂਲਰ ਵਾਲੇ ਜਿਹੜੇ ਖੇਤੀ ਕਰਦੇ ਨੇ ਕਿ ਅਸੀਂ ਇੱਥੇ ਖੇਤੀ ਕਰੀ, ਇੱਥੇ ਇੰਨੀ ਆਮਦਨ ਹੋਈ, ਇੱਥੇ ਅਸੀਂ ਇੰਨੇ ਦੀ ਵੇਚੀ, ਇੱਥੇ ਉਹ ਸਾਰਾ ਕੁਝ ਤੁਹਾਡੇ ਸਾਹਮਣੇ ਪਾਪੂਲਰ ਦਾ। ਅੱਜ ਹੁਣ ਤਾਂ ਕੋਈ ਮਤਲਬ ਕਿ ਭੱਜੇ ਦੌੜ ਕਰਨ ਵਾਲੀ ਲੋੜ ਹੀ ਨਹੀਂ ਹੈਗੀ, ਤੁਹਾਡੇ ਸਾਹਮਣੇ ਤੁਹਾਡੇ ਹੱਥ 'ਚ ਹੀ ਹੈ ਸਾਰਾ ਕੁਝ। ਇਹ ਤੇ ਤੁਸੀਂ ਚੈੱਕ ਕਰ ਲਓ। ਉਸ ਤੋਂ ਬਾਅਦ ਤੁਸੀਂ ਚੱਲੋ, ਤੁਹਾਨੂੰ ਏਰੀਆ ਦਿਖਾ ਦਿੰਦੇ ਆ, ਤੁਹਾਨੂੰ ਮੈਂ ਦਿਖਾ ਦੂੰਗਾ ਵੀ ਭਾਈ ਉੱਥੇ ਅਫਸਰਾਂ ਦੀਆਂ ਕਿੰਨੀਆਂ ਜਾਇਦਾਦਾਂ ਨੇ, ਕਿੰਨੀਆਂ ਜ਼ਮੀਨਾਂ ਨੇ। ਤੇ ਬਾਕੀ ਫੈਸਲਾ ਤਾਂ ਤੁਸੀਂ ਕਰਨਾ ਹੈ, ਮੈਂ ਤਾਂ ਤੁਹਾਨੂੰ ਜਾਗਰੂਕ ਕਰਨਾ ਹੈਗਾ। ਕਈ ਮੇਰੇ ਵੀਰ ਬੜਾ ਮਤਲਬ ਤਕਲੀਫ ਮੰਨਦੇ ਨੇ ਵੀ ਤੁਸੀਂ ਕਿਉਂ ਬੋਲਣ ਬਹਿ ਜਾਂਦੇ ਹੋ ਜੀ, ਤੁਸੀਂ ਜੀ ਮਤਲਬ ਰੇਟ ਵਧਾ ਰਹੇ ਹੋ, ਤੁਸੀਂ ਜੀ ਆਪਦੇ ਕਮਿਸ਼ਨ ਦੀ ਖਾਤਰ। ਇੱਕ ਭਾਈ ਸਾਹਿਬ ਲਿਖਦੇ ਨੇ, ਕਹਿੰਦੇ ਸੰਧੂ ਦਾ ਹੁਣ ਕੰਮ ਘੱਟ ਚੱਲਦਾ, ਸੰਧੂ ਦਾ ਕਮਿਸ਼ਨ ਨਹੀਂ ਬਣਦਾ, ਕਹਿੰਦੇ ਤਾਂ ਕਰਕੇ ਬੈਠ ਕੇ ਬੋਲਣ ਲੱਗ ਜਾਂਦਾ। ਸ਼ਾਬਾਸ਼ ਉਹ ਵੀਰ ਮੇਰੇ, ਮੈਂ ਇਹ ਵੀਡੀਓ ਦੇ ਨਾਲ ਕੋਈ ਪੈਸਾ ਨਹੀਂ ਕਮਾਉਂਦਾ ਹੈਗਾ। ਮੈਂ ਵੀਡੀਓ ਮੈਂ ਤੁਹਾਨੂੰ ਫਿਰ ਲਿਖੀ ਸੀ, ਮੈਂ ਉਹਨੂੰ ਇੱਕ ਮੈਸੇਜ ਲਿਖਿਆ ਸੀਗਾ, ਮੈਂ ਕਿਹਾ ਬ੍ਰਦਰ ਕਿੰਨੇ ਏਕੜ ਲੈਣੇ ਨੇ ਦੱਸ, ਤੈਨੂੰ ਬਿਨਾਂ ਕਮਿਸ਼ਨ ਤੋਂ ਲੈ ਦਿੰਦੇ ਭਾਈ, ਹੋਰ ਦੱਸ। ਜੇ ਵਿਸਵਾ ਲੈਣਾ ਮੈਨੂੰ ਦੱਸ ਦੇ, ਵਿਸਵਾ ਲੈ ਦੇਣਾ, ਜੇ ਸੌ ਏਕੜ ਲੈਣੀ ਹੈ ਸੌ ਏਕੜ ਲੈ ਦੇਣਾ, ਕੋਈ ਕਮਿਸ਼ਨ ਨਹੀਂ ਲੈਂਦਾ ਤੁਹਾਤੋਂ। ਮਤਲਬ ਯਾਨੀ ਕਿ ਬਿਨ ਸਿਰ ਪੈਰਾਂ ਦੇ ਕਮੈਂਟ, ਬਿਨ ਸਿਰ ਪੈਰਾਂ ਤੋਂ ਸੋਚੇ ਬਿਨਾਂ, ਸਮਝੇ ਬਿਨਾਂ ਗੱਲ ਨੂੰ, ਮਤਲਬ ਕੋਈ ਦਲੀਲ ਨਾਲ ਗੱਲ ਨਹੀਂ, ਮਤਲਬ ਇਹ ਸਾਡੀ ਮੈਂਟੈਲਿਟੀ ਆ ਤੇ ਇਸੇ ਕਾਰਨ ਕਰਕੇ ਹੀ ਅਸੀਂ ਮਤਲਬ ਹਮੇਸ਼ਾ ਪਿੱਛੇ ਰਹੀ ਜਾਂਦੇ ਆ। ਬਾਕੀ ਜਿਹੜਾ ਕੋਈ ਸਿਆਣਾ ਉਹ ਸਿਆਣੀ ਗੱਲ ਨੂੰ ਪਕੜ ਲੈਂਦਾ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।